ਸਾਰੇ ਟਾਈਗਰ ਪੰਜਾਬ ਨਿਊਜ਼ ਚੈਨਲ ਦੇਖਣ ਵਾਲਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਹੀ ਹੈ ਜੀ, ਆਏ ਦਿਨ ਸੰਪਾਦਕ ਸਾਡੇ ਜਿਹੜੇ ਟਾਈਗਰ ਪੰਜਾਬ ਨਿਊਜ਼ ਚੈਨਲ ਦੇ ਆ, ਉਹਨਾਂ ਦੇ ਰੂਬਰੂ ਤੁਹਾਨੂੰ ਕਰਵਾਉਂਦੇ ਰਹਿੰਦੇ ਆ। ਅੱਜ ਫਿਰ ਸਰਦਾਰ SATNAM SINGH ਜੀ ਨੂੰ ਆਪਾਂ ਸਟੂਡੀਓ ਦੇ ਵਿੱਚ ਬੁਲਾਇਆ, ਕਰਦੇ ਇਹਨਾਂ ਨਾਲ ਖਾਸ ਗੱਲਬਾਤ ਜੀ। ਸਤਿ ਸ਼੍ਰੀ ਅਕਾਲ ਸਤਨਾਮ ਜੀ।
ਸਤਿ ਸ਼੍ਰੀ ਅਕਾਲ ਜੀ ਪ੍ਰਦੀਪ ਜੀ।
ਸਤਨਾਮ ਜੀ, ਅੱਜ ਕੁਝ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ
ਜੀ।
ਜਿਹੜੀ ਕਪੂਰਥਲਾ ਦੇ ਕਾਂਗਰਸੀ ਵਿਧਾਇਕ ਹੈ ਸਰਦਾਰ ਗੁਰਜੀਤ ਸਿੰਘ ਜੀ, ਉਹ ਅੱਜ ਮੁਕਤਸਰ ਵਿਖੇ ਪਹੁੰਚੇ ਸੀ। ਕਿਸ ਮਕਸਦ ਨੂੰ ਲੈ ਕੇ ਉਹ ਮੁਕਤਸਰ ਸਾਹਿਬ ਵਿਖੇ ਪਹੁੰਚੇ ਅੱਜ, ਇਹਦੇ ਬਾਰੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਜੀ।
ਠੀਕ ਹੈ ਜੀ ਪ੍ਰਦੀਪ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਚਾਹੁੰਦਾ ਹਾਂ ਵੀ ਆਪਾਂ ਥੋੜ੍ਹਾ ਜਿਹਾ ਇਸ ਜਿਹੜਾ ਤੁਸੀਂ ਇਹ ਸਵਾਲ ਕੀਤਾ, ਇਸ ਸਵਾਲ ਦੇ ਜਵਾਬ 'ਚ ਚਾਰ ਚੁਫੇਰੇ ਦੀ ਥੋੜ੍ਹੀ ਜਾਣਕਾਰੀ ਹੋਰ ਦੇਣੀ
ਜੀ
ਮੁਨਾਸਬ ਸਮਝਦਾ ਵੀ ਇਹ ਜਿਸ ਰਾਣਾ ਗੁਰਜੀਤ ਸਿੰਘ ਵਿਧਾਇਕ ਦਾ ਤੁਸੀਂ ਜ਼ਿਕਰ ਕੀਤਾ ਹੈ, ਇਹ ਕਾਫੀ ਲੰਮੇ ਸਮੇਂ ਤੋਂ ਇਕੱਲਾ ਵਿਧਾਇਕ ਨਹੀਂ, ਇਹਨਾਂ ਦਾ ਪਰਿਵਾਰ ਜਿਹੜਾ ਉਹ ਪੂਰੀ ਤਰ੍ਹਾਂ ਕਾਂਗਰਸੀ ਹੈ।
ਜੀ,
ਅੱਜ ਕੱਲ੍ਹ ਮੇਰੇ ਖਿਆਲ ਦੇ ਵਿੱਚ ਜੇ ਹੋ ਸਕੇ ਤਾਂ ਸੁਲਤਾਨਪੁਰ ਲੋਧੀ ਤੋਂ ਇਹਨਾਂ ਦਾ ਲੜਕਾ ਵੀ ਜਿਹੜਾ ਉਹ ਵਿਧਾਇਕ ਲੋਕਾਂ ਵੱਲੋਂ ਚੁਣਿਆ ਗਿਆ ਹੈ ਅਤੇ ਜਿਹੜੇ ਖੁਦ ਰਾਣਾ ਜੀ ਹੈਗੇ ਆ, ਇਹ ਕਪੂਰਥਲਾ ਤੋਂ ਜਿਹੜੇ ਆ ਇਹ ਕਾਂਗਰਸ ਪਾਰਟੀ ਨਾਲ ਸੰਬੰਧਿਤ ਚੁਣੇ ਗਏ ਆ, MLA ਚੁਣੇ ਗਏ, ਵਿਧਾਇਕ ਚੁਣੇ ਗਏ ਆ।
ਜੀ। ਜੀ ਜੀ।
ਦੂਸਰੀ ਇਹ ਗੱਲ ਜਿਹੜੀ ਹੈਗੀ ਆ ਵੀ ਇੱਕ ਗੱਲ ਤੁਹਾਡੇ ਸਵਾਲ 'ਚ ਹੈਰਾਨੀ ਹੁੰਦੀ ਆ ਅਤੇ ਇਹ ਲੋਕਾਂ ਨੂੰ ਵੀ ਇਸ ਗੱਲ ਦੀ ਹੈਰਾਨੀ ਆ, ਜਿਸ ਨੂੰ ਦੂਰ ਕਰਨ ਵਾਸਤੇ ਆਪਾਂ ਥੋੜ੍ਹਾ ਵਿਸ਼ਾਲ ਕਰਕੇ ਇਸ ਸਵਾਲ ਦਾ ਜਵਾਬ ਦਿੰਦੇ ਹਾਂ ਵੀ ਜੇਕਰ ਮੁਕਤਸਰ ਸਾਹਿਬ ਵਿਖੇ ਇਹ ਰਾਣਾ ਜੀ ਆਏ ਅਤੇ ਇਹ ਕਿਸ ਮਕਸਦ ਨਾਲ ਆਏ ਜਾਂ ਕਿਵੇਂ ਆਏ, ਹੈ ਨਾ, ਉਹਦੇ 'ਚ ਲੋਕਾਂ ਨੂੰ ਕੋਈ ਪਤਾ ਨਹੀਂ ਹੈਗਾ।
ਹੂੰ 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 ਬਿਲਕੁਲ ਬਿਲਕੁਲ।
ਦੇਖੋ, ਇਹ ਸਾਡੇ ਲੋਕ ਆ ਨਾ ਜਿਹੜੇ, ਇਹਨਾਂ ਨੂੰ ਇੱਕ ਚੀਜ਼ ਦਾ ਪਤਾ ਹੁੰਦਾ ਹੈ ਵੀ ਡੰਡੇ 'ਚ ਝੰਡਾ ਅਤੇ ਝੰਡੇ 'ਚ ਪਾਰਟੀ, ਅਤੇ ਵਿਚਲਾ ਜਿਹੜਾ ਮਕਸਦ ਆ ਉਹ ਨਹੀਂ ਸਮਝਦੇ ਵੀ ਕਿਸ ਮਕਸਦ ਨਾਲ ਕਿੱਥੇ ਝੰਡਾ ਕੀ ਕਰ ਰਿਹਾ, ਝੰਡੇ ਦੀ ਆੜ 'ਚ ਬੰਦਾ ਕੀ ਕਰ ਰਿਹਾ।
ਹੂੰ ਹੂੰ ਬਿਲਕੁਲ।
ਮੈਂ ਇਸ ਵਾਸਤੇ ਥੋੜ੍ਹਾ ਇਹ ਦੱਸਣ ਵਾਸਤੇ ਪਿਛੋਕੜ 'ਚ ਲੈ ਕੇ ਗਿਆ ਵੀ ਇਹ ਪੂਰੀ ਤਰ੍ਹਾਂ ਪਰਿਵਾਰ ਕਾਂਗਰਸੀ ਹੈਗਾ, ਕਾਂਗਰਸੀ ਸੇਵਾਵਾਂ ਨਿਭਾ ਰਿਹਾ ਤੇ ਇਹ ਇਕੱਲਾ ਨਹੀਂ, ਪੂਰਾ ਪਰਿਵਾਰ ਹੈ ਆ ਜੀ। ਅੱਛਾ, ਦੂਸਰੇ ਪਾਸੇ ਇੱਕ ਗੱਲ ਦੀ ਬੜੀ ਮੀਡੀਆ ਤੌਰ ਤੇ ਜਦੋਂ ਮੈਂ ਇਸ ਚੀਜ਼ ਦੇ ਵਿੱਚ ਪੂਰੀ ਤਰ੍ਹਾਂ ਕੁਝ ਜਾਣਕਾਰੀ ਹਾਸਲ ਕੀਤੀ ਨਾ ਪ੍ਰਦੀਪ ਜੀ, ਤੇ ਮੈਨੂੰ ਕੁੱਲ ਮਿਲਾ ਕੇ ਨਿਕਲ ਤੋਂ ਇੱਕ ਦਿਮਾਗ ਨੇ ਚੱਕਰ ਖਾਧਾ ਇਹ ਚੀਜ਼ ਦਾ ਵੀ ਰਾਣਾ ਜੀ ਵੱਲੋਂ ਜਿੱਥੇ ਵੀ ਮੁਕਤਸਰ ਸਾਹਿਬ ਦੇ ਵਿੱਚ ਕੋਈ ਪੈਲਸ ਹੈਗਾ, ਸ਼ਾਇਦ ਮੇਰੇ ਚਹਿਲ ਪੈਲਸ ਦੇ ਵਿੱਚ, ਉੱਥੇ ਸਮਰਥਕਾਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਹਾਜ਼ਰੀਆਂ ਭਰੀਆਂ ਗਈਆਂ।
ਚਹਿਲ ਪੈਲਸ।
ਸ਼ਾਇਦ ਉਹਦੇ ਵਿੱਚ ਬਹੁਤੇ ਪਾਰਟੀ ਵਰਕਰ ਕਾਂਗਰਸੀ ਸ਼ਾਮਲ ਸੀ।
ਜੀ।
ਤੇ ਹੋਰ ਵੀ ਹੋ ਸਕਦਾ, ਚਲੋ ਸਾਡੀ ਇਹ ਨਹੀਂ ਡਿਊਟੀ ਹੈ। ਤੇ ਦੂਸਰੇ ਪਾਸੇ ਇਹ ਦੇਖਿਆ ਗਿਆ ਵੀ MSP ਭਖਦਾ ਮੁੱਦਾ ਹੈ ਪੰਜਾਬ ਦਾ, ਕੇਂਦਰ ਦਾ, ਸਭ ਕੁਝ। ਕਿਉਂਕਿ ਜਿਹੜੀਆਂ 2027 ਚ ਚੋਣਾਂ ਹੋਣੀਆਂ ਹੈ ਨਾ, ਅੱਛਾ, ਕੇਂਦਰ ਸਰਕਾਰ ਤਾਂ ਕਹਿੰਦਾ ਹੈ ਵੀ ਅਸੀਂ ਚੋਣਾਂ ਜਿੱਤਣੀਆਂ ਹੈ। ਕੇਂਦਰ ਸਰਕਾਰ ਕੀ ਕਰ ਰਹੀ ਹੈ? ਕੇਂਦਰ ਸਰਕਾਰ ਕੀ ਕਰ ਰਹੀ ਹੈ ਵੀ ਪੰਜਾਬ ਦੇ ਵਿੱਚ ਝਾੜੂ ਪਾਰਟੀ ਦਾ ਲੱਕ ਤੋੜਨ ਵਾਸਤੇ ਜਿਹੜਾ ਇਲੈਕਸ਼ਨ ਆ, ਉਹ ਚੰਡੀਗੜ੍ਹ ਹੀ ਕਿਉਂ ਕੀਤਾ ਗਿਆ? ਜੇ ਚੰਡੀਗੜ੍ਹ ਕੀਤਾ ਗਿਆ ਤੇ ਭਗਵੰਤ ਮਾਨ ਜਿਹੜੀ ਸਰਕਾਰ ਆ, ਉਹਨੂੰ ਕਿਸ ਤਰ੍ਹਾਂ ਪਰੇਸ਼ਾਨ ਕਰਨ ਵਾਸਤੇ ਕੀਤਾ ਗਿਆ? ਅੱਛਾ, ਜੇ ਦੋਵਾਂ ਕਿਸਾਨ ਤੇ ਸੂਬਾ ਸਰਕਾਰ 'ਚ ਜਿਸ ਤਰ੍ਹਾਂ ਚੱਲ ਰਹੀ ਆ ਤੰਗਦਿਲੀ, ਅੱਛਾ, ਉਹਦੇ 'ਚ ਨੁਕਸਾਨ ਕਿਹਦਾ ਹੈ? ਦੋ ਧਿਰਾਂ ਦਾ, ਭਾਈ ਕੋ ਭਾਈ ਮਾਰੇ। ਉਹ ਉਦਾਹਰਨ ਆ ਵੀ ਜੇ ਤਾਂ ਪੰਜਾਬ ਦੇ ਕਿਸਾਨ ਆ, ਉਹ ਭਗਵੰਤ ਮਾਨ ਦੇ ਉਲਟ ਹੋ ਰਹੇ ਆ, ਤੇ ਭਗਵੰਤ ਮਾਨ ਆ, ਉਹ ਜਿਹੜਾ ਹੈਗਾ ਉਹ ਕਿਸਾਨਾਂ ਦੇ ਉਲਟ ਹੋ ਰਿਹਾ ਹੈ। ਅੱਛਾ, ਦੋਵਾਂ ਧਿਰਾਂ ਦਾ ਨੁਕਸਾਨ ਕਰਕੇ BJP ਪਤਾ ਕੀ ਚਾਹੁੰਦੀ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ 2027 ਆ, ਉਹ ਰਾਹ ਪੱਧਰਾ ਹੋ ਸਕੇ।
ਹੋ ਸਕੇ, ਠੀਕ।
ਤੇ ਜਿਹੜੀ ਦੁੱਖ ਦੀ ਗੱਲ ਲੈ ਕੇ ਰਾਣਾ ਜੀ ਆਏ ਆ, ਰਾਣਾ ਜੀ ਵੀ ਮੈਨੂੰ ਲੱਗਦਾ ਹੈ ਵੀ ਇੱਥੇ ਥੋੜ੍ਹਾ ਜਿਹਾ ਸਿਆਸੀ ਪੱਤਾ ਚੱਲ ਰਿਹਾ, ਉਹਨੂੰ ਮੈਂ ਸਾਫ਼ ਕਰ ਦਿੰਦਾ ਪੰਜਾਬੀ 'ਚ। ਅੱਛਾ, ਉਹ ਕਹਿ ਰਹੇ ਆ ਵੀ ਹੁਣ ਨਾ ਤਾਂ MSP ਦੀ ਗੱਲ ਨੂੰ ਕੇਂਦਰ ਕਰ ਰਿਹਾ ਹੈ ਤੇ ਕਿਸਾਨ ਵੀ ਉਲਝ ਗਏ।
ਉਲਝ ਗਏ।
ਪਹਿਲਾਂ ਕਿਸਾਨ ਕੇਂਦਰ ਸਰਕਾਰ ਨੇ ਖੇਰੂੰ ਖੇਰੂੰ ਕਰਤੇ, ਫਿਰ ਜਿਹੜੀ ਸੂਬਾ ਸਰਕਾਰ ਆ ਕੁਛ ਇੱਧਰ ਨੂੰ ਕਰਤੇ। ਹੁਣ ਕਿਸਾਨ ਜਿਹੜੇ ਆ ਉਹ ਤਾਂ ਪੁਲਿਸ ਦੀਆਂ ਡਾਂਗਾਂ ਸੋਟੀਆਂ ਦਾ ਜਵਾਬ ਦਿੰਦੇ, MSP ਦਾ ਤਾਂ ਕਿਸੇ ਕਿਸਾਨ ਨੂੰ ਚੇਤਾ ਹੀ ਨਹੀਂ ਰਹਿ ਗਿਆ। ਕਿਉਂਕਿ ਪਹਿਲਾਂ ਤਾਂ ਉੱਧਰ ਬਾਰਡਰ ਤੇ ਬਰਸਾਉਂਦੇ ਆ, ਹੁਣ ਪੰਜਾਬ ਪੁਲਿਸ ਜਿਹੜੀ ਆ ਉਹ ਭਗਵੰਤ ਮਾਨ ਦੇ ਇਸ਼ਾਰਿਆਂ ਤੇ ਕਿਸਾਨਾਂ ਤੇ ਜਿਹੜੀ ਡਾਂਗ ਸੋਟੀ ਬਰਸਾਉਂਦੀ ਆ। ਇਸ ਕਰਕੇ ਜਿਹੜੀ MSP ਉਹ ਕਿਸੇ ਨੂੰ ਚੇਤਾ ਨਹੀਂ। ਤੇ ਰਾਣਾ ਜੀ ਮੈਨੂੰ ਲੱਗਦਾ ਹੈ ਵੀ ਇੱਥੇ ਥੋੜ੍ਹੀ ਜਿਹੀ ਸ਼ਰਾਰਤ ਨਹੀਂ ਕਰਦੇ ਲੱਗਦੇ, ਜਿਵੇਂ ਵੈਸੇ ਦਿਮਾਗ ਦਰਸ਼ਕਾਂ ਦਾ ਹੈਗਾ, ਉਹ ਕੀ ਸ਼ਰਾਰਤ ਆ ਵੀ ਜਦੋਂ ਕਿਸੇ ਪਾਸੇ MSP ਦੀ ਗੱਲ ਨਹੀਂ ਚੱਲਦੀ ਹੈਗੀ, ਤੇ ਇੱਕ ਇਹ ਮੈਨੂੰ ਇਹ ਪਤਾ ਲੱਗਿਆ ਵੀ ਇਹਨਾਂ ਦਾ ਜਿਹੜਾ ਕਾਰੋਬਾਰ ਹੈਗਾ ਉਹ ਕੋਈ ਉਤਪਾਦਨ, ਡੇਅਰੀ ਫਾਰਮ ਜਾਂ ਕੋਈ ਇਸ ਤਰ੍ਹਾਂ ਦਾ ਖੰਡ ਮਿੱਲਾਂ ਜਾਂ ਕੋਈ, ਚਲੋ ਚੰਗੀ ਗੱਲ ਆ, ਹਰ ਬੰਦੇ ਨੂੰ ਅਧਿਕਾਰ ਆ, ਹੱਕ ਆ।
ਤੇ ਇਸ ਕਰਕੇ ਪਾਰਟੀ ਦੀ ਆੜ ਦੇ ਵਿੱਚ ਬਾਕੀ ਫਸਲਾਂ ਨੂੰ ਛੱਡ ਕੇ ਕੱਲੀ ਮੱਕੀ ਦੀ ਜਿਹੜੀ ਕਾਸ਼ਤ ਆ, ਉਹਦੇ ਤੇ MSP ਦੇਣ ਦਾ ਜ਼ੋਰ ਦੇਣ ਦੀ ਤੇ ਦੌਰੇ ਕਰਨ ਦੀ ਤੇ ਇਲਾਕੇ ਦੇ ਵਿੱਚ ਪਾਰਟੀਆਂ ਇਕੱਠੀਆਂ ਕਰਨ ਦਾ ਮਕਸਦ ਕੀ ਆ? ਕਿਉਂਕਿ ਇੱਥੇ ਜਾ ਕੇ ਪਾਰਟੀ ਨੂੰ ਵੀ ਇਹ ਸੋਚਣਾ ਚਾਹੀਦਾ ਹੈ ਵੀ ਜੇ ਪਾਰਟੀ ਦੀ ਆੜ ਵਿੱਚ ਨਿੱਜੀ ਕੋਈ ਆਪਣਾ ਕਾਰੋਬਾਰ ਵਧਾਉਣ ਵਾਸਤੇ ਉੱਥੇ ਪਾਰਟੀ ਵਰਕਰਾਂ ਦਾ ਇਕੱਠ ਕਰਕੇ ਬਾਕੀ ਫਸਲਾਂ ਨੂੰ ਕੇਂਦਰ ਤੋਂ ਛੱਡ ਕੇ ਇੱਕ ਕੱਲੀ ਮੱਕੀ ਤੇ ਹੀ MSP ਕਿਉਂ ਦੇ ਰਿਹਾ? ਇਹ ਦਾਲ 'ਚ ਕੋਈ ਕਾਲਾ ਕਾਲਾ, ਪ੍ਰਦੀਪ ਜੀ, ਜ਼ਰੂਰ ਹੈਗਾ ਹੈ।
ਅੱਛਾ ਸਤਨਾਮ ਜੀ, ਮੈਨੂੰ ਵੀ ਕੁਝ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਸੀ।
ਜੀ, ਜੀ।
ਰਾਣਾ ਗੁਰਜੀਤ ਜੀ ਅੱਜ ਮੁਕਤਸਰ ਵਿਖੇ ਪਹੁੰਚੇ ਆ।
ਹਾਂਜੀ, ਹਾਂਜੀ।
ਮੁਕਤਸਰ ਵਿਖੇ ਪਹੁੰਚ ਕੇ ਉਹਨਾਂ ਨੇ ਇੱਕ ਕਾਨਫਰੰਸ ਕੀਤੀ ਹੈ, ਸਮਾਗਮ ਕੀਤਾ, ਵਿਸ਼ਾਲ ਇਕੱਠ ਕੀਤਾ ਚਹਿਲ ਪੈਲੇਸ, ਜਿਵੇਂ ਤੁਸੀਂ ਦਰਸ਼ਕਾਂ ਨੂੰ ਦੱਸ ਹੀ ਦਿੱਤਾ। ਉੱਥੇ ਇਹਨਾਂ ਨੇ, ਰਾਣਾ ਗੁਰਜੀਤ ਜੀ ਨੇ ਇਹ ਕਿਹਾ ਹੈ ਵੀ ਝੋਨੇ ਨੂੰ ਘਟਾ ਕੇ ਮੱਕੀ ਨੂੰ ਵਧਾਇਆ ਜਾਵੇ, ਯਾਨੀ ਕਿ ਮੱਕੀ ਦੀ ਫਸਲ ਵੱਧ ਤੋਂ ਵੱਧ ਕੀਤੀ ਜਾਵੇ, ਉਹਦੇ ਤੇ MSP ਮੈਂ ਦੇਊਂਗਾ।
ਹਾਂਜੀ, ਹਾਂਜੀ।
ਇਹਦੇ ਬਾਰੇ ਵੀ ਦਰਸ਼ਕਾਂ ਨੂੰ ਦੱਸੋ ਵੀ ਉਹ ਮੱਕੀ ਦੇ ਬਾਰੇ ਕਹਿੰਦੇ ਕਿ ਮੈਂ MSP ਦਊਂਗਾ, ਕਿਵੇਂ ਦੇ ਦੇਣਗੇ, ਕਿਉਂ ਕਿਹਾ?
ਪ੍ਰਦੀਪ ਜੀ, ਮੈਂ ਤਾਂ ਅੱਗੇ ਦੱਸਿਆ ਸੀ ਜੀ। ਜਦੋਂ ਅਸੀਂ ਪਿਛਲੇ ਕਈ ਵਾਰੀ ਖਨੌਰੀ ਬਾਰਡਰ ਨੂੰ ਜਾਂਦੇ ਆ ਨਾ, ਜੀ। ਅਕਸਰ ਲੋਕਾਂ 'ਚ ਖੜ੍ਹ ਕੇ ਸਾਨੂੰ ਗੱਲ ਕਰਨ ਦਾ ਆਦਤ ਬਣ ਜਾਂਦੀ ਆ।
ਜੀ, ਜੀ।
ਉਹ ਕਹਿੰਦੇ ਹੁੰਦੇ ਨੇ ਵੀ ਨੱਚਣ ਵਾਲੇ ਦੀ ਅੱਡੀ ਨਹੀਂ ਰਹਿੰਦੀ ਤੇ ਗਾਉਣ ਵਾਲੇ ਦਾ ਮੂੰਹ। ਬੋਲੀ ਅਖੇ ਮੈਂ ਪਾਵਾਂ ਨੱਚ ਕਿਹਦੇ ਵਿੱਚ ਤੂੰ। ਸਵਾਲ ਤਾਂ ਤੁਸੀਂ ਕਰਦੇ ਹੋ, ਜਵਾਬ ਤਾਂ ਮੈਂ ਊਂ ਹੀ ਦੇ ਦੇਣਾ ਸੀ, ਸਵਾਲ ਨਾ ਕਰਦੇ ਤਾਂ। ਇਸ ਕਰਕੇ ਨਾ ਇਹ ਚੀਜ਼ ਇਹ ਵੇਖਣ ਵਾਲੀ, ਉਹਨਾਂ ਕਿਸਾਨਾਂ ਨੇ ਪਤਾ ਕੀ ਕਿਹਾ ਵੀ ਇਸ ਤੋਂ ਪਹਿਲੀ ਵਾਰੀ ਰਾਣਾ ਗੁਰਜੀਤ ਜੀ ਵੱਲੋਂ, ਵਿਧਾਇਕ ਸਾਹਿਬ ਵੱਲੋਂ ਇਹ ਇਲਾਕੇ ਦੇ ਵਿੱਚ ਅਣਗਿਣਤ ਏਕੜਾਂ ਦੇ ਵਿੱਚ ਮੱਕੀ ਦੀ ਜਿਹੜੀ ਸੀ ਉਹ ਕਾਸ਼ਤ ਕਰਵਾ ਦਿੱਤੀ ਗਈ। ਜੀ। ਉਹ ਕੁਦਰਤ ਕਰੋਪ ਹੋ ਗਈ ਹੈ। ਤੇ ਮੱਕੀ ਦਾ ਕੁਛ ਤਾਂ ਨੁਕਸਾਨ ਮੌਸਮੀ ਹੋ ਗਿਆ, ਕੁਛ ਕਿਸਾਨ ਜਿਹੜੇ ਸੀ ਉਹ ਮੇਰੇ ਵਰਗੇ ਬਾਹਲੇ ਸਿਆਣੇ ਹੋਣ ਕਰਕੇ ਬੀਜ ਬਾਹਲੀ ਬੈਠੇ। ਤੇ ਉਹ ਮੱਕੀ ਸੀ ਨਾ ਜਿਹੜੀ, ਉਹ ਮੱਕੀ ਦਾ ਮੱਕਾ ਬਣ ਗਿਆ, ਮੱਕਾ ਮਸੀਤ ਹੀ ਬਣ ਗਿਆ। ਤੇ ਮੱਕੇ ਮਸੀਤ ਨੇ ਕੀ ਕੀਤਾ? ਜ਼ਿਮੀਂਦਾਰ ਨੂੰ ਇਹੋ ਜਿਹੀ ਜਗ੍ਹਾ ਤੇ ਖੜ੍ਹਾ ਕਰਤਾ। ਉਹ ਹੁਣ ਤੱਕ ਮੈਨੂੰ ਲੱਗਦਾ ਮੈਂ ਵੀ ਬੀਜੀ ਸੀ। ਜੀ। ਮੈਂ ਬੀਜੀ ਸੀ ਨਾ ਮੱਕੀ, ਮੈਨੂੰ ਲੱਗ ਗਏ ਹੱਥ। ਮੈਂ ਵੀ ਰਾਣਾ ਜੀ ਦੇ ਬਿਆਨ ਦੇ ਮੁਤਾਬਕ ਪਹਿਲਾਂ ਵੀ ਕਿਤੇ ਦਿੱਤਾ ਹੋਣਾ, ਮੱਕੀ ਬੀਜ ਲਈ। ਜਦੋਂ ਮੇਰੇ ਨਾਲ ਪੂਰੀ ਬੁਰੀ ਤਰ੍ਹਾਂ ਹੋਈ, ਪਹਿਲੀ ਵਾਰੀ ਮੈਂ, ਪ੍ਰਦੀਪ ਜੀ, ਖੇਤੀ ਕੀਤੀ ਸੀਗੀ। ਜੀ। ਉਹ ਮੱਕੀ ਨੇ ਕੀ ਕੀਤਾ ਨਾ, ਅਜਿਹੇ ਮੈਨੂੰ ਆਰਥਿਕ ਸੰਕਟ 'ਚ ਲਿਆਂਦਾ ਨਾ, ਮੈਂ ਇੱਕ ਕਿਸਾਨ ਤੇ ਪੱਤਰਕਾਰੀ ਕਰਦਾ ਕਰਦਾ, ਜੀ। ਯਕੀਨ ਜਾਣਿਓ, ਅਮਰੂਦਾਂ ਦੀ ਰੇਹੜੀ ਲਾਉਣ ਤੱਕ ਪਹੁੰਚ ਗਿਆ।
ਇੰਨੇ ਹਾਲਾਤ ਮੰਦੇ ਕਰ
ਇੰਨੇ ਹਾਲਾਤ ਮੰਦੇ ਕਰਤੇ। ਇਹੀ ਹਾਲ ਪਿਛਲੀ ਵਾਰੀ ਉੱਧਰ ਹੋਇਆ, ਜਿੱਧਰੋਂ ਆਪਾਂ ਗੱਲ ਕਰ ਰਹੇ ਖਨੌਰੀ ਬਾਰਡਰ ਤੋਂ ਜਦੋਂ ਪਰੇ ਨੂੰ ਟੱਪਦੇ ਬਰਨਾਲਾ ਏਰੀਆ ਸਾਈਡ ਹੈ ਜੀ। ਜੀ, ਜੀ। ਉਹਨਾਂ ਨੇ ਕਈ ਵਾਰੀ ਇਹ ਗੱਲ ਕਹੀ, ਉਹ ਕਹਿੰਦੇ ਰਾਣਾ ਜੀ ਨੇ ਪਿਛਲੀ ਵਾਰੀ ਮੱਕੀ ਬੀਜਾ ਦਿੱਤੀ ਤੇ ਜਦੋਂ ਇਸ ਤਰ੍ਹਾਂ ਹੋਇਆ ਨਾ ਸਤਿਆਨਾਸ਼ ਕਿਸਾਨ ਦਾ ਤੇ ਕਿਸਾਨ ਦੀ ਮੱਕੀ ਦਾ, ਤੇ ਰਾਣਾ ਜੀ ਨੇ ਨਾ ਤਾਂ ਸਰਕਾਰ ਵੱਲੋਂ ਕੋਈ ਮੁਆਵਜ਼ਾ ਗਰਦੌਰੀ ਕਰਕੇ ਦਵਾਇਆ, ਨਾ ਆਪਣੀਆਂ ਜਿਹੜੀਆਂ ਮਿੱਲਾਂ ਹੈ, ਫਰਮਾਂ, ਉਹਨਾਂ ਵੱਲੋਂ ਦਵਾਇਆ।
ਤੇ ਨਾ ਕੇਂਦਰ ਸਰਕਾਰ ਨੇ ਤਾਂ MSP ਦੇਣ ਦੀ ਥਾਂ ਤੇ ਉਹ ਰਬੜ ਦੀਆਂ ਗੋਲੀਆਂ ਮਾਰਦੇ ਆ। ਤੇ ਉੱਥੋਂ ਫਿਰ ਇਹ ਸਬਕ ਸਾਹਮਣੇ ਆਉਂਦਾ ਹੈ ਵੀ ਮੈਨੂੰ ਲੱਗਦਾ ਹੈ ਵੀ ਜ਼ਿਆਦਾਤਰ ਜਿਹੜਾ ਝੋਨਾ ਫਸਲ ਆ ਨਾ, ਝੋਨਾ ਫਸਲ ਹੈਗੀ ਕੇਂਦਰ ਦੀ ਮਜਬੂਰੀ। ਬਿਲਕੁਲ। ਤੇ ਝੋਨਾ ਫਸਲ ਨਾਲ ਆਪਣੀਆਂ ਚੱਲਣੀਆਂ ਮੰਡੀਆਂ। ਤੇ ਇਸ ਤਰ੍ਹਾਂ ਛੋਟੇ ਮੋਟੇ ਬਿਆਨਾਂ ਆਖੇ ਲੱਗ ਕੇ ਨਾ, ਵੀ ਇਹ ਸਮਝੋ ਵੀ ਬਾਕੀ ਫਸਲਾਂ ਦੀ ਫਿਰ ਕੌਣ ਦੇਊਗਾ? ਮੱਕੀ ਕੱਲੀ ਦੀ ਤਾਂ ਤੁਸੀਂ ਰਾਣਾ ਜੀ ਦੇ ਗਏ। ਹਾਂ। ਤੇ ਬਾਕੀ ਫਸਲਾਂ ਦੀ ਜਦੋਂ ਮੰਡੀਆਂ ਖਤਮ ਹੋ ਗਈਆਂ, ਤੁਸੀਂ ਇੱਕ ਪੰਜਾਬ ਨਾਲ ਇੱਕ ਤਰ੍ਹਾਂ ਵਿਸ਼ਵਾਸਘਾਤ ਕਰਤਾ। ਤੁਸੀਂ ਇਹ ਗੱਲ ਕਹਿ ਤੀ ਵੀ ਮੈਂ MSP, ਤੁਸੀਂ ਤਾਂ ਦੇ ਦੋਗੇ, ਤਕੜੇ ਹੋ, ਜਾਂ ਨਾ ਵੀ ਦਿਓਗੇ, ਜਿਵੇਂ ਉੱਥੇ ਪਿੱਛੇ ਰੋਂਦੇ ਫਿਰਦੇ, ਇਹ ਵੀ ਰੋਂਦੇ,
ਇਹ ਵੀ ਰੋਂਦੇ ਫਿਰਨਗੇ।
ਮੁਕਤਸਰ ਵਾਲੇ ਰੋਂਦੇ ਫਿਰਨਗੇ। ਤੇ ਬਾਕੀਆਂ ਦੇ ਬੱਚੇ ਕਿਉਂ ਭੁੱਖੇ ਮਾਰਦੇ ਹੋ? ਕਿਉਂਕਿ ਵੀ ਅਮਰੂਦ ਕੌਣ ਕੌਣ ਵੇਚੂਗਾ, ਕਿੰਨਿਆਂ ਕੁ ਅਮਰੂਦ ਕੋਈ ਖਰੀਦੂਗਾ? ਫਿਰ ਸਾਲੀ ਜੱਟ ਕੌਮ ਹੀ ਐਸੀ ਆ। ਅਸੀਂ ਤਾਂ ਜੇ ਕਿਸੇ ਨੇ ਕਿਹਾ ਨਾ ਅਮਰੂਦ ਤੇ ਤੂੰ ਅਸੀਂ ਵੇਚਦੇ 10 ਰੁਪਏ, ਉਹਨੇ ਕਹਿਣਾ ਜੀ 9.5 ਲੈ ਲਓ। ਅਸੀਂ ਤਾਂ ਕਹਿਣਾ ਸਾਲਾ ਖੜ੍ਹ ਜਾ, ਤੈਨੂੰ ਦਿੰਦੇ ਅਮਰੂਦ। ਅਸੀਂ ਤਾਂ ਲੜ ਕੇ ਹੀ ਅਮਰੂਦਾਂ ਦੀ ਰੇਹੜੀ ਸ਼ਾਮ ਨੂੰ ਥਾਣੇ ਲਾ ਲੈਣੀ ਆ। ਇਸ ਵਾਸਤੇ ਮੈਨੂੰ ਲੱਗਦਾ ਹੈ ਵੀ ਸਿਆਸੀ ਆੜ ਦੇ ਵਿੱਚ ਨਾ ਅੱਜ ਵਾਲੀ ਜਿਹੜੀ ਹੈਗੀ ਆ ਇੱਧਰਲੀ, ਫੇਰ ਹੀ ਕਹਿ ਦਈਏ, ਇਹਦੇ ਵਿੱਚ ਲੋਕਾਂ ਨੂੰ ਸੋਚਣ ਦੀ ਲੋੜ ਆ। ਤੇ ਜਿਹੜਾ ਬਾਕੀਆਂ ਤੇ ਵੀ MSP ਮਿਲਦੀ ਆ, ਤਾਂ ਮੱਕੀ ਵੱਲ ਧਿਆਨ ਕਰੋ, ਨਹੀਂ ਤੇ ਝੋਨਾ ਬੀਜਣੇ ਛੱਡਿਓ ਨਾ। ਕਿਸਾਨ ਕਹਿੰਦੇ ਆ, ਜਦੋਂ ਕਿਸਾਨ ਆ ਤੇ ਮੰਡੀਆਂ ਤੇ ਝੋਨਾ ਆਊ ਤੇ ਮੰਡੀਆਂ, ਤੇ ਜੇ ਤੁਸੀਂ ਮੰਡੀਆਂ ਭੁੱਲ ਗਏ ਤੇ ਤੁਹਾਡੀ ਗੇਹੂੰ ਦੀ ਫਸਲ ਜਿਹੜੀ ਕਣਕ ਆ, ਉਹ ਵੀ ਜਿਹੜੀ ਆ ਕਿਸੇ ਨੇ ਨਹੀਂ ਪੁੱਛਣੀ ਹੈ।
ਸਤਨਾਮ ਜੀ, ਇੱਕ ਚੀਜ਼ ਮੈਂ ਹੋਰ ਵੇਖੀ।
ਖੁੱਲ੍ਹ ਕੇ ਪੁੱਛੋ, ਵੇਖੋ।
ਕਿਉਂ? ਕਿਉਂਕਿ ਹਰੇਕ ਪਾਰਟੀ ਦੇ MLA ਹੀ ਕਿਉਂ ਕਹਿੰਦੇ ਆ ਕਿ ਮੈਂ MSP ਦਊਂਗਾ? ਜਦੋਂ ਧਰਨੇ ਲੱਗੇ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ ਆਈ, 20-21 ਦੀ ਗੱਲ ਕਰ ਰਿਹਾ ਜੀ ਮੈਂ, ਉਸ ਟਾਈਮ ਖਰੜ ਦੀ MLA, Aam Aadmi party ਦੀ MLA ਦੀ ਗੱਲ ਕਰ ਰਿਹਾ ਜੀ, ਜੀ। ਗਗਨ ਕੌਰ ਮਾਨ ਨੇ, ਉਹਨਾਂ ਨੇ ਤਾਂ ਐ ਚੁਟਕੀ ਵਜਾ ਕੇ ਕਹਿ ਤਾ ਸੀ, ਕਹਿੰਦੀ 5 ਮਿੰਟਾਂ 'ਚ MSP ਦੇ ਦੂੰਗੀ। ਲੇਕਿਨ ਮੈਨੂੰ ਲੱਗਦਾ 5 ਸਾਲ ਪੂਰੇ ਹੋਣ ਤੇ ਆਏ, ਲੇਕਿਨ ਸਾਰੀਆਂ ਫਸਲਾਂ ਦੀ MSP ਉਹ ਵੀ ਅੱਜ ਤੱਕ ਨਹੀਂ ਦੇ ਸਕਦੀ, ਕਿਉਂਕਿ ਉਹਨਾਂ ਦੀ ਮੌਜੂਦਾ ਸਰਕਾਰ ਹੈ ਤੇ ਰਾਣਾ ਜੀ ਦੀ ਤੇ ਸਰਕਾਰ ਵੀ ਹੈ ਨਹੀਂ, ਤੇ ਇਹ ਕਿਵੇਂ MSP ਦੇ ਦੇਣਗੇ? ਇਹਦੇ ਬਾਰੇ ਵੀ ਦੱਸ ਦਿਓ ਹੁਣ।
ਮੇਰੇ ਭੈਣ ਜੀ ਗੁੱਸਾ ਕਰਨਗੇ ਇਸ ਗੱਲ ਦਾ।
ਨਹੀਂ ਜੀ ਨਹੀਂ, ਕੋਈ ਗੱਲ ਨਹੀਂ, ਜੋ ਸੱਚਾਈ ਹੈ ਉਹ।
ਇਹ ਦੁਨੀਆ ਨਾ ਪਤਾ ਕੀ ਗੱਲ ਆ, ਅੱਜ ਤੱਕ ਮੈਂ ਉੱਥੇ ਹੀ ਲੈ ਕੇ ਜਾਂਦਾ, ਖੁਸ਼ੀ ਗਮੀ 'ਚ ਬੱਝੀ ਆ। ਜਦੋਂ ਸਾਡੇ ਬੱਚਾ ਜੰਮਦਾ ਹੈ ਨਾ, ਉਦੋਂ ਸਾਡੇ ਮਹੰਤ ਆਉਂਦੇ ਆ ਜੀ, ਜੀ, ਵਧਾਈ ਮੰਗਣ। ਉਹਨਾਂ ਕੋਲੇ ਦੋ ਚੀਜ਼ਾਂ ਹੁੰਦੀਆਂ ਜੀ, ਜਾਂ ਤਾਂ ਹੁੰਦੀ ਆ ਤਾੜੀ ਤੇ ਜਾਂ ਚੁਟਕੀ।
ਤਾੜੀ। ਹਾਂਜੀ।
ਤਾੜੀ ਚੁਟਕੀ ਵਗਾ ਕੇ ਉਹ ਸਭ ਕੁਝ ਲੈ ਜਾਂਦੇ ਆ। ਤੇ ਮੁੰਡਾ ਨਸ਼ੇਈ ਨਿਕਲੇ, ਭੰਗੀ ਨਿਕਲੇ, ਅਮਲੀ ਨਿਕਲੇ, ਪਰ ਇੱਕ ਵਾਰੀ ਉਹ ਨਾ ਉਹਨੂੰ ਪੰਜਾਬ ਦਾ ਤੇ ਵੀ ਦੁਨੀਆ ਦਾ, ਵਿਸ਼ਵ ਭਰ ਦਾ ਸਿਤਾਰਾ ਹੋਣ ਦੇ ਨਾਂ ਤੇ ਜਿਹੜੀਆਂ ਹੈਗੀਆਂ ਨੇ ਦਵਾਵਾਂ ਦੇ ਕੇ ਤੁਰ ਜਾਂਦੇ ਆ।
ਕੁਝ ਵੀ ਨਿਕਲੇ।
ਜਦੋਂ ਪੂਰਾ ਲੁੱਟ ਲਟਾ ਕੇ ਮਗਰੋਂ ਅਗਲਾ ਉਹ ਨਸ਼ੇ ਦੇ ਟੀਕੇ ਲਾ ਲਾ ਇੱਥੇ ਡਿੱਗਿਆ ਹੁੰਦਾ, ਖੁਸਰਾ ਸਾਹਿਬ ਹੁਣੀ ਤਾੜੀ ਵਜਾਈ ਜਾਂਦੇ। ਉਸ ਕਰਕੇ ਤਾੜੀ ਤਾਂ ਵੱਜ ਗਈ, ਸਰਕਾਰ ਬਣ ਗਈ ਤੇ ਨਸ਼ੇ ਦੇ ਟੀਕੇ ਲਾ ਲਾ ਕੇ ਤਾਂ ਲੋਕ ਤੇ ਲੋਕਾਂ ਦੇ ਮੁੰਡੇ ਜਿਹੜੇ ਉਹ ਮਰੀ ਜਾਂਦੇ ਆ। ਹੁਣ ਜਿਹੜੀ ਗਗਨਮਾਨ ਮੋਲ ਤੁਸੀਂ ਗੱਲ ਕਰਦੇ ਹੋ ਮੈਡਮ ਜੀ ਦੀ, ਮੇਰੀ ਭੈਣ ਜੀ ਆ, ਕੋਈ ਗੱਲ ਨਹੀਂ, ਕਿਉਂਕਿ ਪੱਤਰਕਾਰ ਆ ਸੀ। ਜੇ ਕਿਤੇ ਗਲਤੀ ਹੋ ਗਈ ਨਾ, ਤੇ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਵੀ ਉਹਨੂੰ ਸੁਧਾਰ ਕੇ ਮਾਫੀ ਮੰਗਾਂਗੇ। ਤੇ ਪਰ ਮੈਨੂੰ ਇਹ ਲੱਗਦਾ ਵੀ ਜਿਹੜੇ ਲੀਡਰ ਗਲਤੀਆਂ ਕਰਦੇ ਉਹਨਾਂ ਨੂੰ ਉਹ ਕਿੱਥੇ ਮਾਫੀਆਂ ਮੰਗਣ ਜਾ ਕੇ। ਅੱਛਾ, ਜੇ ਹੁਣ ਰਹਿ ਗਈ ਚੁਟਕੀ ਦਾ MSP ਦੀ। ਅੱਛਾ, ਜਿਹੜੇ ਪਹਿਲੇ ਸੀਗੇ ਨਾ, ਉਹ ਤਾੜੀ ਮਾਰ ਕੇ ਕੰਮ ਕਰਦੇ ਸੀ। ਤੇ ਇਹਨਾਂ ਤੋਂ ਇੰਨੀ ਕੁ ਵਾਧਾ ਹੋ ਗਿਆ ਵੀ ਇਹਨੇ ਦੋ ਹੱਥ ਨਹੀਂ ਵਰਤੇ, ਚੁਟਕੀ ਵਰਤ ਆਪਣਾ ਕੰਮ ਕਰਕੇ।
ਚੁਟਕੀ ਨਾਲ ਹੀ ਵਰਤੇ।
ਤੇ ਰਵਾਇਤ ਪਹਿਲੀ ਆ, ਜਿਹੜੀ ਪਹਿਲਾਂ ਕਰਦੀਆਂ ਸੀ, ਉਹੀ ਆ, ਉਹੀ ਸਾਰਾ ਕੁਛ ਆ। ਤੇ MSP ਜਿਹੜੀ ਆ ਨਾ, ਜੇ ਦਵਾਈ ਗਈ ਤਾਂ ਸਾਡੇ ਜਿਹੜੇ ਬੈਠੇ ਆ ਬਾਰਡਰਾਂ ਤੇ ਬੈਠੇ ਆ, ਯੂਨੀਅਨ ਵਾਲੇ ਆ, ਕਿਸਾਨ ਦਵਾ ਸਕਦੇ ਆ। ਕਿਸੇ ਪਾਰਟੀ ਦੀ ਕੋਈ ਤਾਕਤ ਨਹੀਂ ਹੈਗੀ ਯਾਰ। ਯਾਰ ਜਿਹੜਾ ਕਿਸੇ ਦਾ ਨੌਕਰ ਆ, ਨੌਕਰ ਹੁਕਮ ਕਿਵੇਂ ਚਲਾ ਲੂਗਾ? ਮੈਂ ਮੰਨ ਲਓ ਮੈਂ ਕਾਂਗਰਸ ਹਾਂ, ਮੈਂ ਰਾਜੀਵ ਗਾਂਧੀ ਹਾਂ ਤੁਸੀਂ MLA ਹੋ, MP ਹੋ, ਤੇ ਪਰ ਤੁਸੀਂ ਹੈ ਤਾਂ ਮੇਰੇ ਹੀ। ਤੇ ਜਦੋਂ ਮੈਂ ਹੀ ਨਹੀਂ ਕੁਝ ਕਰਨਾ, ਤੁਹਾਡੀ ਚੁਟਕੀ ਕੀ ਕਰੂਗੀ? ਲੈ ਜੋ ਮਰਜ਼ੀ ਕਰ ਲਓ।
ਅੱਛਾ, ਇੱਕ ਚੀਜ਼ ਸਤਨਾਮ ਜੀ ਹੋਰ, ਪਹਿਲੋਂ ਇਹਨਾਂ ਨੇ ਕਿਹਾ ਆਮ ਆਦਮੀ ਪਾਰਟੀ ਨੇ ਕਿ 5 ਮਿੰਟਾਂ 'ਚ MSP ਦੇਵਾਂਗੇ। ਹੁਣ ਕਾਂਗਰਸ ਪਾਰਟੀ ਦੇ ਵਿਧਾਇਕ ਸਾਡੇ ਗੁਰਜੀਤ ਜੀ ਮਾਨਯੋਗ ਹੈ, ਅੱਜ ਉਹਨਾਂ ਨੇ ਵੀ ਕਹਿਤਾ ਕਿ ਮੱਕੀ ਤੇ MSP ਮੈਂ ਦੇਵਾਂਗਾ।
ਹਾਂਜੀ ਹਾਂਜੀ
ਮੈਨੂੰ ਲੱਗਦਾ ਹੈ 26 ਦੇ ਵਿੱਚ ਵਿੱਚ ਸ਼੍ਰੋਮਣੀ ਅਕਾਲੀ ਦਲ ਵਾਲੇ ਵੀ ਉੱਠ ਕੇ ਖੜੇ ਹੋ ਜਾਣਗੇ ਕਿ ਅਸੀਂ ਵੀ MSP ਦੇਵਾਂਗੇ। ਤੇ ਹੋ ਸਕਦਾ 27 ਦੇ ਇਲੈਕਸ਼ਨ ਤੋਂ ਬਾਅਦ ਫਿਰ 32 ਦਾ ਇਲੈਕਸ਼ਨ ਆਉਣਾ, ਉਦੋਂ ਬਸਪਾ ਵਾਲੇ ਵੀ ਖੜੇ ਹੋਣਗੇ ਕਿ ਅਸੀਂ MSP ਦੇਵਾਂਗੇ। ਤੇ ਸਾਰੀਆਂ ਪਾਰਟੀਆਂ MSP ਦੇ ਹੀ ਜਾਂਦੀਆਂ, ਪਰ ਮਿਲੀ ਤਾਂ ਅਜੇ ਤੱਕ ਕਿਸੇ ਨੂੰ
ਨਹੀਂ। 32 ਨੂੰ ਛੱਡੋ ਜੀ, ਤੁਸੀਂ ਗੱਲ ਕਰੋ 27 ਦੀ। ਹੁਣ ਤੁਸੀਂ ਗੱਲ ਵਿਸ਼ਾ ਛੇੜ ਲਿਆ, ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਦਾ ਛੇੜ ਲਿਆ। ਜਿਹੜੀਆਂ ਇਹਨਾਂ ਨੇ ਪਹਿਲਾਂ MSPਆਂ ਦਵਾਈਆਂ ਸੀ ਨਾ ਕੇਂਦਰ ਸਰਕਾਰ ਨਾਲ ਰਲ ਕੇ, ਉਹਨਾਂ ਕਰਕੇ ਤਾਂ ਅਜੇ ਤੱਕ ਮੈਨੂੰ ਲੱਗਦਾ ਹੈ ਵੀ ਕੋਈ ਗੱਲ ਕਹਿਣ ਸੁਣਨ ਵਾਲੀ ਨਹੀਂ ਹੈਗੀ।
ਹਾਂਜੀ ਹਾਂਜੀ
ਵੀ ਕਹਿੰਦੇ ਹੁੰਦੇ ਸਰਕਾਰੋਂ ਤੇ ਦਰਬਾਰੋਂ, ਸਰਕਾਰ ਹੁੰਦੀ ਲੋਕਾਂ ਦੀ, ਸਰਕਾਰ ਆ ਪਿੰਡਾਂ 'ਚ, ਸਰਕਾਰ ਆ ਲੋਕਾਂ ਦੇ ਸੱਥਾਂ 'ਚ, ਤੇ ਦਰਬਾਰ ਕੀ ਆ? ਦਰਬਾਰ ਹੈਗਾ ਅਕਾਲ ਪੁਰਖ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਅਕਾਲ ਪੁਰਖ। ਜਦੋਂ ਸਰਕਾਰੋਂ ਦਰਬਾਰੋਂ ਹੀ ਉਹਨਾਂ ਨੂੰ ਮਤਲਬ ਉਹ ਜਿਹੜੀ ਠੋਕਰ ਵੱਜ ਗਈ, ਉਹਨਾਂ ਦੀ ਜਿਹੜੀ MSP ਮਾਫ ਨਹੀਂ ਕੀਤੀ, ਕਿਉਂਕਿ ਉਦੋਂ ਕੇਂਦਰ ਨਾਲ ਭਾਈਵਾਲ ਸੀ।
ਠੋਕਰ ਵੱਜ ਗਈ,
ਤੇ ਹੁਣ ਇਕੱਲੇ ਇਕੱਲੇ ਰਹਿ ਕੇ ਕੀ ਕਰਨਗੇ? ਦੂਜੀ ਗੱਲ, ਜਿਹੜੇ ਬਾਦਲ ਸਾਹਿਬ ਆ ਸਾਡੇ ਸਤਿਕਾਰਯੋਗ ਆ। ਪੰਜਾਬੀ ਜ਼ੁਬਾਨ ਹੁੰਦਾ ਸੀ ਇੱਕ, ਮੈਨੂੰ ਫੇਰ ਕਹੋਗੇ ਤੁਸੀਂ, ਕਹਿੰਦੇ ਹੁੰਦੇ ਆ ਨਾ, ਸਾਡੇ ਇੱਕ ਗੁਆਂਢ ਰਹਿੰਦੀ ਹੁੰਦੀ ਸੀ ਤਾਈ, ਉਹ ਤਾਈ ਦਾ ਪੋਤਰਾ ਕਹਿੰਦਾ ਨਾ ਵੀ ਦਾਦੀ ਮੈਨੂੰ ਸੱਬਲ ਫੜਾ, ਮੱਝਾਂ ਬੰਨ੍ਹਣ ਆਏ ਜਿਵੇਂ ਆ ਪਲਾਟਾਂ 'ਚ ਬੰਨ੍ਹਦੇ ਆ। ਤੇ ਉਹ ਕਹਿੰਦੀ ਕੀ ਕਰਨਾ? ਉਹਦੀ ਕਿੱਲਾ ਆਉਂਦਾ ਅੱਜ ਮੈਂ ਠੋਕਦਾ।
ਉਹ ਹੱਸ ਕੇ ਆਂਹਦੀ ਆ, ਜਿਹਦੇ ਪਿਓ ਨੇ ਬਿੱਲੀ ਨਹੀਂ ਮਾਰੀ, ਪੁੱਤ ਕਿੱਥੋਂ ਸ਼ੇਰ ਮਾਰ ਲੂ? ਤੇ ਜਦੋਂ ਬਾਦਲ ਸਾਹਿਬ ਤੋਂ ਹੀ ਕਿੱਲਾ ਨਹੀਂ ਠੁਕਿਆ ਤੇ ਸੁਖਬੀਰ ਕਿੱਲਾ ਕਿੱਥੇ ਠੋਕ ਦੂਗਾ?
ਗੱਲ ਵੀ ਸਹੀ।
MSP ਆ ਜੂ। ਯਾਰ, ਕੋਈ ਨਾ ਕੋਈ ਲੋਕਾਂ ਨੂੰ ਸੋਚਣਾ ਪੈਣਾ ਹੈ, ਕੁਛ ਸੋਚਣਾ ਹੀ ਪੈਣਾ ਹੈ ਹੈਗਾ ਵੀ ਇਹ ਕੀ ਚੱਲ ਰਿਹਾ। ਤੇ ਫਿਰ ਕਿੱਥੋਂ ਸ਼ੇਰ ਮਰਨਾ? ਇਹ ਤਾਂ ਤੁਸੀਂ ਸਮਝੋ ਸ਼ੇਰ ਮਰਦਾ ਨਹੀਂ। ਤੇ ਅਕਾਲੀਆਂ ਵਾਲਾ ਜੇ ਵਿਸ਼ਾ ਨਾ ਛੇੜਿਆ ਕਰੋ। ਜੇਕਰ ਰਾਣਾ ਜੀ ਥੋੜ੍ਹਾ ਬਹੁਤਾ ਪੰਜਾਬ ਦੇ ਹਮਦਰਦੀ ਆ।
ਨਹੀਂ ਜੀ, ਜੋ ਸੱਚਾਈ ਹੈਗੀ, ਮੂੰਹ ਤੇ ਆ ਹੀ ਜਾਂਦੀ ਹੈ ਨਾ।
ਕਰੋ ਜੀ, ਫਿਰ ਕਰ ਲਓ ਸਵਾਲ।
ਠੀਕ ਹੈ ਜੀ, ਨਹੀਂ, ਬਹੁਤ ਬਹੁਤ ਮਿਹਰਬਾਨੀ ਸਤਨਾਮ ਜੀ, ਦਰਸ਼ਕਾਂ ਨੂੰ ਟਾਈਮ ਦੇਣ ਵਾਸਤੇ ਬਹੁਤ ਬਹੁਤ ਤੁਹਾਡਾ ਸਵਾਗਤ ਹੈ, ਮਿਹਰਬਾਨੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।